SGPC ਪ੍ਰਧਾਨ Harjinder Singh Dhami ਵੱਲੋਂ ਇੱਕ ਸਵਾਲ ਚੁੱਕਿਆ ਗਿਆ ਜੀ ਕਿ ਇਹਨਾਂ ਵੱਲੋਂ ਕਿਹਾ ਗਿਆ ਕਿ Veer Bal Diwas ਦੇ ਤਹਿਤ ਸਮਾਗਮ ਦੇ ਵਿੱਚ ਜਿਨ੍ਹਾਂ ਬੱਚਿਆਂ ਵੱਲੋਂ ਸਾਹਿਬਜ਼ਾਦਿਆਂ ਦਾ ਕਿਰਦਾਰ ਨਿਭਾਇਆ ਗਿਆ ਸੀ, ਇਹ ਸਿੱਖ ਪੰਥ ਦੇ ਵਿੱਚ ਨਹੀਂ ਹੁੰਦਾ ਇਸ ਤਰ੍ਹਾਂ ਦਾ।
ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਂ ਦੇ ਉੱਤੇ ਤੁਸੀਂ ਕੋਈ ਮਾਨ ਮਰਿਆਦਾ ਦਾ ਕੁਝ ਦੱਸ ਦਿਓ ਵੀ ਆਹ ਮਾਨ ਮਰਿਆਦਾ ਹੈ। ਕੀ ਧਾਮੀ ਸਾਹਿਬ ਤਾਂ ਵੀ ਗੱਲ ਕਰਦੇ ਜੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਰਲੇਵਾਂ ਹੁੰਦਾ, ਫਿਰ ਤਾਂ ਅੱਗੇ ਹੋ ਹੋ ਕੰਮ ਕਰਦੇ। ਤੁਸੀਂ ਜਿਹੜਾ Veer Bal Diwas ਤੇ ਵਿਰੋਧ ਕੀਤਾ ਸੀ, ਇੱਕ ਸਾਲ ਦੇ ਬਾਵਜੂਦ ਤੁਹਾਡਾ ਉਹ ਵਿਰੋਧ ਕੇਂਦਰ ਦੀ ਸਰਕਾਰ ਨੇ ਮੰਨ ਲਿਆ। ਤੁਸੀਂ ਆਪਦੇ ਤੱਕ ਕੁੱਜੇ 'ਚ ਸਮੁੰਦਰ ਬੰਦ ਕਰਕੇ ਰੱਖਣਾ ਚਾਹੁੰਦੇ ਹੋ। ਇਹ ਮਾਮਲਾ ਤਾਂ 26 ਤਰੀਕ ਦਾ ਹੈ, ਅੱਜ 29 ਹੋ ਚੁੱਕੀ ਹੈ, ਤੇ ਪਰ 3 ਦਿਨਾਂ ਬਾਅਦ ਕਿਉਂ ਬੋਲੇ, ਉਦੋਂ ਕਿਉਂ ਨਾ ਬੋਲੇ? ਇਹਦਾ ਮਤਲਬ ਇਹ ਚੀਜ਼ ਕਿਸੇ ਨਾ ਕਿਸੇ ਪਾਸਿਓਂ ਹੋਰ ਆਈ ਹੈ ਜਿਹੜੀ ਧਾਮੀ ਸਾਹਿਬ ਤੋਂ ਬਿਆਨ ਦਵਾਇਆ ਗਿਆ। ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ, ਜਿਹਨੂੰ ਅਜੇ ਤੱਕ ਪੁਲਿਸ ਰਿਕਾਰਡ ਦੇ ਵਿੱਚ ਭਗੌੜਾ ਕਰਾਰ ਦਿੱਤਾ, ਸਾਰੀ ਦੁਨੀਆ ਨੂੰ ਪਤਾ, ਚਸ਼ਮਦੀਦ ਗਵਾਹ ਸਾਹਮਣੇ ਆ ਚੁੱਕੇ ਹੈ ਕਿ ਉਹਨੂੰ ਇੱਕ ਪੁਲਿਸ ਅਧਿਕਾਰੀ ਨੇ ਗੋਲੀ ਮਾਰੀ ਸੀ, ਪਹਿਲਾਂ ਬੇਤਹਾਸ਼ਾ ਤਸ਼ੱਦਦ ਕੀਤਾ ਸੀ।
ਜੀ।
ਤੇ ਜਥੇਦਾਰ ਸਾਹਿਬ ਬਾਰੇ ਵੀ ਤੁਸੀਂ ਇੰਨੇ ਕੁ ਗੰਭੀਰ ਹੋ, ਤੁਸੀਂ ਕਰਨਾ ਕੀ ਚਾਹੁੰਦੇ ਹੋ?
SGPC ਪ੍ਰਧਾਨ Harjinder Singh Dhami ਵੱਲੋਂ ਇੱਕ ਸਵਾਲ ਚੁੱਕਿਆ ਗਿਆ ਜੀ ਕਿ ਇਹਨਾਂ ਵੱਲੋਂ ਕਿਹਾ ਗਿਆ ਕਿ Veer Bal Diwas ਦੇ ਤਹਿਤ ਸਮਾਗਮ ਦੇ ਵਿੱਚ ਜਿਨ੍ਹਾਂ ਬੱਚਿਆਂ ਵੱਲੋਂ ਸਾਹਿਬਜ਼ਾਦਿਆਂ ਦਾ ਕਿਰਦਾਰ ਨਿਭਾਇਆ ਗਿਆ ਸੀ, ਇਹ ਸਿੱਖ ਪੰਥ ਦੇ ਵਿੱਚ ਨਹੀਂ ਹੁੰਦਾ ਇਸ ਤਰ੍ਹਾਂ ਦਾ ਜੀ।
ਅਸਲ ਦੇ ਵਿੱਚ ਨਾ ਇੱਕ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਂ ਦੇ ਉੱਤੇ ਤੁਸੀਂ ਕੋਈ ਮਾਨ ਮਰਿਆਦਾ ਦਾ ਕੁਝ ਦੱਸ ਦਿਓ ਵੀ ਆਹ ਮਾਨ ਮਰਿਆਦਾ ਹੈ। ਕੀ ਧਾਮੀ ਸਾਹਿਬ ਤਾਂ ਵੀ ਗੱਲ ਕਰਦੇ ਜੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਰਲੇਵਾਂ ਹੁੰਦਾ, ਫਿਰ ਤਾਂ ਅੱਗੇ ਹੋ ਹੋ ਕੰਮ ਕਰਦੇ। ਤੁਸੀਂ ਜਿਹੜਾ Veer Bal Diwas ਤੇ ਵਿਰੋਧ ਕੀਤਾ ਸੀ, ਇੱਕ ਸਾਲ ਦੇ ਬਾਵਜੂਦ ਤੁਹਾਡਾ ਉਹ ਵਿਰੋਧ ਕੇਂਦਰ ਦੀ ਸਰਕਾਰ ਨੇ ਮੰਨ ਲਿਆ। ਤੁਸੀਂ ਆਪਦੇ ਤੱਕ ਕੁੱਜੇ 'ਚ ਸਮੁੰਦਰ ਬੰਦ ਕਰਕੇ ਰੱਖਣਾ ਚਾਹੁੰਦੇ ਹੋ। ਮੇਰਾ ਖਿਆਲ ਇਹਦੇ ਸੰਬੰਧ ਦੇ ਵਿੱਚ ਭਵਿੱਖ ਦੇ ਵਿੱਚ ਵੀ ਕੋਈ ਵਾਦ ਵਿਵਾਦ ਨਾ ਪਵੇ, ਸਰਕਾਰ ਨੂੰ ਚਾਹੀਦਾ ਧਾਮੀ ਸਾਹਿਬ ਦੱਸਣ ਕਿ ਸਾਡੀ ਮਰਿਆਦਾ ਕੀ ਕਹਿੰਦੀ ਹੈ। ਜੇ ਦੂਜੇ ਲੋਕਾਂ ਨੂੰ ਸ਼ਮੂਲੀਅਤ ਹੋਈ, ਦੂਜੇ ਰਾਜਾਂ ਦੇ ਵਿੱਚ ਜਾ ਕੇ ਪਤਾ ਲੱਗਿਆ ਸਾਡਾ ਕਿਰਦਾਰ ਕੀ ਹੈ, ਸਾਹਿਬਜ਼ਾਦੇ ਕੌਣ ਸਨ, ਜਿਹੜੀ ਚੀਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੱਗਦੀ ਹੈ ਭਾਰਤ ਦੇ ਸਿੱਖਿਆ, ਸੱਭਿਆਚਾਰ, ਘੱਟ ਗਿਣਤੀ ਮਾਮਲਿਆਂ 'ਚ CBSE ਪਾਸੋਂ ਸਪਸ਼ਟੀਕਰਨ ਮੰਗ ਲਿਆ ਇਹਨਾਂ ਨੇ। ਉਹ ਕਹਿੰਦੇ ਕਿ ਸਿੱਖ ਸਿਧਾਂਤਾਂ, ਰਵਾਇਤਾਂ, ਪਰੰਪਰਾਵਾਂ ਅਤੇ ਕਦਰਾਂ ਕੀਮਤਾਂ ਵਿਰੁੱਧ ਕੋਈ ਵੀ ਕਾਰਵਾਈ ਸਿੱਖ ਮਾਨਸਾ ਨੂੰ ਜੇ ਸੱਟ ਮਾਰਦੀ ਹੈ। ਹਾਲ ਹੀ ਵਿੱਚ ਕੇਂਦਰ ਸਰਕਾਰ ਨੇ ਇਸ ਤਰ੍ਹਾਂ ਕੀਤਾ। ਇਹ ਮਾਮਲਾ ਤਾਂ 26 ਤਰੀਕ ਦਾ ਹੈ, ਅੱਜ 29 ਹੋ ਚੁੱਕੀ ਹੈ, ਤੇ ਪਰ 3 ਦਿਨਾਂ ਬਾਅਦ ਕਿਉਂ ਬੋਲੇ, ਉਧਰ ਕਿਉਂ ਨਾ ਬੋਲੇ? ਇਹਦਾ ਮਤਲਬ ਇਹ ਚੀਜ਼ ਕਿਸੇ ਨਾ ਕਿਸੇ ਪਾਸਿਓਂ ਹੋਰ ਆਈ ਹੈ, ਜਿਹੜੀ ਧਾਮੀ ਸਾਹਿਬ ਤੋਂ ਬਿਆਨ ਦਵਾਇਆ ਗਿਆ। ਮੈਂ ਫੇਰ ਬੇਨਤੀ ਕਰਦਾ ਕਿ ਤੁਸੀਂ ਕੋਈ ਰਹਿਤ ਮਰਿਆਦਾ ਬਾਰੇ ਦੱਸ ਦਿਓ। ਮੈਂ ਦੂਜੀ ਗੱਲ ਵੀ ਕਰਦਾ
ਜੀ,
ਅੱਜ ਤੁਹਾਨੂੰ 24 ਸਾਲਾਂ ਬਾਅਦ ਜਿਹੜਾ ਕਾਰਜਕਾਰੀ ਜਥੇਦਾਰ ਸਾਡੇ ਗੁਰਦੇਵ ਸਿੰਘ ਕੌਂਕੇ ਸਾਹਿਬ ਦਾ ਮਾਮਲਾ ਵੀ
ਉੱਠ ਖੜਾ ਹੋਇਆ ਜੀ।
ਆਇਆ। 24 ਸਾਲ ਤਾਂ ਤੁਸੀਂ ਬੋਲੇ ਨਾ। ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਜਿਹਨੂੰ ਅਜੇ ਤੱਕ ਪੁਲਿਸ ਰਿਕਾਰਡ ਦੇ ਵਿੱਚ ਭਗੌੜਾ ਕਰਾਰ ਦਿੱਤਾ, ਸਾਰੀ ਦੁਨੀਆ ਨੂੰ ਪਤਾ, ਚਸ਼ਮਦੀਦ ਗਵਾਹ ਸਾਹਮਣੇ ਆ ਚੁੱਕੇ ਹੈ ਕਿ ਉਹਨੂੰ ਇੱਕ ਪੁਲਿਸ ਅਧਿਕਾਰੀ ਨੇ ਗੋਲੀ ਮਾਰੀ ਸੀ, ਪਹਿਲਾਂ ਬੇਤਹਾਸ਼ਾ ਤਸ਼ੱਦਦ ਕੀਤਾ ਸੀ।
ਜੀ
ਤੇ ਜਥੇਦਾਰ ਸਾਹਿਬ ਬਾਰੇ ਵੀ ਤੁਸੀਂ ਇੰਨੇ ਕੁ ਗੰਭੀਰ ਹੋ, ਤੁਸੀਂ ਕਰਨਾ ਕੀ ਚਾਹੁੰਦੇ ਹੋ? ਕਿਉਂਕਿ ਇੱਕ ਪਰਿਵਾਰ ਦੀ ਸ਼ਮੂਲੀਅਤ ਨਹੀਂ ਹੋਈ। ਜੇ ਇਹ ਕੁਝ ਅਕਾਲੀ ਭਾਜਪਾ ਸਮਝੌਤੇ ਦੌਰਾਨ ਹੁੰਦਾ, ਤੁਸੀਂ ਫਿਰ ਵੀ ਖੜੇ ਕਰਦੇ। ਸੋ ਕਹਿੰਦੇ ਆ ਕਿ ਸਾਨੂੰ ਪਹਿਲੇ ਹੀ ਖਦਸ਼ਾ ਸੀ, ਇਸ ਨੂੰ ਅਸੀਂ ਕਿੰਨਾ ਕੁ ਪਸਾਰ ਕਰ ਚੁੱਕੇ ਹਾਂ। ਜਦੋਂ ਪਿਛਲੇ ਸਾਲ ਕੇਂਦਰ ਸਰਕਾਰ ਨੇ ਕਿਹਾ ਕਿ Veer Bal Diwas ਮਨਾਵਾਂਗੇ, ਤੁਸੀਂ ਬਤੌਰ SGPC ਦੇ ਪ੍ਰਧਾਨ ਕੀ ਪ੍ਰਧਾਨ ਮੰਤਰੀ ਸਾਹਿਬ ਤੋਂ ਸਮਾਂ ਮੰਗਿਆ? ਤੁਹਾਨੂੰ ਸਮਾਂ ਤਾਂ ਅਜੇ ਰਾਜੋਆਣੇ ਦੀ ਫਾਂਸੀ ਬਾਰੇ ਨਹੀਂ ਮਿਲ ਰਿਹਾ, 31 ਨੂੰ ਅਲਟੀਮੇਟਮ ਖਤਮ ਹੋ ਜਾਣਾ
ਜੀ।
ਅੱਜ 29 ਤਰੀਕ ਹੋ ਗਈ ਹੈ, ਪਰਸੋਂ ਦਾ ਅਲਟੀਮੇਟਮ ਹੀ ਹੈ, ਕੱਲ੍ਹ ਨੂੰ 30, ਪਰਸੋਂ 31, ਤੇ ਨਵੇਂ ਸਾਲ ਤੋਂ ਕੀ ਕਰੋਗੇ ਤੁਸੀਂ? ਤੁਹਾਨੂੰ ਨਾਂ ਦਾ ਵੀ ਪਤਾ ਸੀ ਵੀ Veer Bal Diwas ਨਹੀਂ, ਉਹ Veer Bal Diwas ਦੇ ਉੱਤੇ ਤੁਸੀਂ ਕਿੰਨੇ ਵਾਰ ਸਮਾਂ ਲਿਆ? ਤੁਹਾਡੇ ਨਾਲ ਦੇ ਭਾਈਵਾਲ ਮੰਚ ਦੇ ਉੱਤੇ ਬੈਠੇ ਸੀ, ਮੰਚ ਤੇ ਸੁਸ਼ੋਭਿਤ ਸੀ। ਕੀ ਹੁਣ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਉਹਨਾਂ ਨੂੰ ਵੀ ਦੋਸ਼ੀ ਠਹਿਰਾਓਗੇ? ਸੋ ਇੱਥੇ ਫਿਲਮਾਂ ਬਣਦੀਆਂ ਨੇ ਸੈਂਕੜੇ ਸਿੱਖ ਧਰਮ ਦੇ ਨਾਂ ਤੇ ਫਿਲਮਾਂ ਬਣੀਆਂ, ਜਿਨ੍ਹਾਂ ਤੇ ਕਈ ਵਾਰ ਆਬਜੈਕਸ਼ਨ ਵੀ ਹੋਏ ਤੇ ਕਈ ਸੀਨ ਸੈਂਸਰ ਬੋਰਡ ਨੇ ਕਟਵਾਏ ਵੀ
ਜੀ, ਜੀ।
ਸੋ ਇਹ ਮੈਨੂੰ ਇੰਜ ਲੱਗਦਾ ਕਿ ਇਹ ਧਾਮੀ ਸਾਹਿਬ ਦਾ ਆਪਣਾ ਨਹੀਂ, ਇਹਨਾਂ ਤੋਂ ਕਹਾਇਆ ਜਾ ਰਿਹਾ ਹੈ। ਜਿਹੜੇ ਆਪਣੇ ਆਪ ਨੂੰ ਹਾਸ਼ੀਏ ਤੇ ਗਏ ਨਜ਼ਰ ਆਉਂਦੇ ਆ, ਕਦੇ ਉਹਦੇ ਤੇ ਬਹਿ ਕੇ ਵਿਚਾਰੋ, ਅਸੀਂ ਹਾਸ਼ੀਏ ਤੇ ਗਏ ਆ, ਉਹਦੇ ਕਾਰਨ ਕੀ ਨੇ, ਕਿੰਨਾ ਕਾਰਨਾਂ ਕਰਕੇ ਅਸੀਂ ਹਾਸ਼ੀਏ ਤੇ ਧੱਕੇ ਗਏ ਆ। ਜਾਣ ਦੀ ਗੱਲ ਤਾਂ ਉੱਥੇ ਹੈ। ਤੇ ਜਿਹੜਾ ਇਹ ਸਾਰਾ ਇਹ ਕਰ ਰਹੇ ਨੇ ਰਾਜੋਆਣਾ ਸਾਹਿਬ ਵਾਲਾ ਇਹ ਅਕਾਲੀ ਦਲ ਕਿਉਂ ਨਾ ਕਰੇ, ਸ਼੍ਰੋਮਣੀ ਕਮੇਟੀ ਕਿਉਂ ਕਰੇ?
ਜੀ,
ਇਹ ਮਾਮਲਾ ਰਾਜਨੀਤੀ ਨਾਲ ਜੁੜਿਆ ਹੋਇਆ ਹੈ। ਉਹੀ ਅਮਿਤ ਸ਼ਾਹ ਜਿਹੜੇ ਤੁਹਾਡੇ ਨਾਲ ਘਿਓ ਖਿਚੜੀ ਸੀ, ਉਦੋਂ ਤੁਸੀਂ ਲਾਗੂ ਕਿਉਂ ਨਾ ਕਰਾ ਸਕੇ? ਉਦੋਂ ਕੈਬਨਿਟ ਦੇ ਵਿੱਚ ਵੀ ਬੀਬੀ ਜੀ ਮੰਤਰੀ ਸੀ, 12 ਦੇ ਵਿੱਚ ਕੀਤਾ, 12 ਤੋਂ 17 ਤੱਕ ਤੁਹਾਡੀ ਸਰਕਾਰ ਰਹੀ ਪੰਜਾਬ 'ਚ, ਤੇ 14 ਤੋਂ ਲੈ ਕੇ 17 ਤੱਕ ਤੁਹਾਡੀ ਕੇਂਦਰ ਵਿੱਚ ਵੀ ਭਾਈਵਾਲੀ ਸੀ, ਉਦੋਂ ਕਿਉਂ ਨਾ ਕੀਤਾ? ਇਹ ਸਵਾਲ ਪੁੱਛਦੇ ਲੋਕ। ਸੋ ਉਹ ਕਹਿੰਦੇ ਕਿ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਤੁਸੀਂ ਜਦੋਂ ਬਾਰ-ਬਾਰ ਇਸ ਤਰੀਕੇ ਦੇ ਕੰਮ ਕਰੋਗੇ ਤਾਂ ਤੁਹਾਡਾ ਇਹਨੂੰ ਪਸਾਰ ਕੌਣ ਕਰੇਗਾ? ਮੇਰੇ ਖਿਆਲ ਐਡਵੋਕੇਟ ਧਾਮੀ ਸਾਹਿਬ ਨੂੰ, ਸਿੱਖ ਵਿਦਵਾਨਾਂ ਨੂੰ, ਜਥੇਦਾਰ ਸਾਹਿਬਾਨਾਂ ਨੂੰ ਇਕੱਠੇ ਹੋ ਕੇ ਕੋਈ ਮਾਨ ਮਰਿਆਦਾ ਨਿਰਧਾਰਤ ਕਰ ਲੈਣੀ ਚਾਹੀਦੀ। ਜੇ ਲੱਗਦਾ ਉਹਨਾਂ ਨੂੰ ਇਹਦੇ ਵਿੱਚ ਕੋਈ ਸਿੱਖ ਮਾਨ ਮਰਿਆਦਾ ਦੇ ਉਲਟ ਗੱਲ ਹੋਈ ਹੈ, ਭਵਿੱਖ 'ਚ ਨਾ ਹੋਵੇ, ਉਹ ਇਹਨੂੰ ਕੋਈ ਮਰਿਆਦਾ ਜਿਹੜੇ ਵਿਸ਼ਵ ਦੇ ਸਿੱਖ ਮੰਨਣ ਉਹ ਕਰ ਦੇਣੀ ਚਾਹੀਦੀ ਹੈ।
ਜੀ
ਇੱਥੇ ਸਭ ਸਿਆਸਤ ਚੱਲਦੀ ਹੈ। ਜੇ ਭਾਈ ਰਣਜੀਤ ਸਿੰਘ ਕਹਿੰਦੇ ਨੇ ਤੁਸੀਂ ਖਾਲਸਾ ਪੰਥ ਦਾ 300 ਸਾਲਾ ਇਕੱਠੇ ਹੋ ਕੇ ਮਨਾ ਲਓ, ਕੀ ਤੁਹਾਡੇ ਜਿਹੜੇ ਆਕਾ ਨੇ ਇਹਨਾਂ ਨੇ ਮਨਾਇਆ ਸੀ? ਜਦੋਂ ਸਰਦਾਰ ਬਾਦਲ ਨੂੰ ਪ੍ਰੋਫੈਸਰ ਮਨਜੀਤ ਸਿੰਘ ਨੇ ਅਕਾਲ ਤਖਤ ਤੇ ਤਲਬ ਕੀਤਾ ਸੀ, ਉਹ 50,000 ਬੰਦੇ ਲੈ ਕੇ ਪਹੁੰਚ ਗਿਆ ਸੀ, ਕੀ ਉਹ ਮਾਨ ਮਰਿਆਦਾ ਸੀ? ਇਹ ਵੀ ਸਪਸ਼ਟ ਕਰ ਦਿਓ ਕਿ ਉਦੋਂ ਜਥੇਦਾਰ ਸਾਹਿਬ ਦੇ ਘਰ ਦੇ ਅੱਗੇ ਜਾ ਕੇ ਠੁੱਡੇ ਮਾਰੇ ਸੀ ਉਹ ਮਾਨ ਮਰਿਆਦਾ ਸੀ?
ਜੀ,
ਜਦੋਂ ਤੁਸੀਂ ਇੱਕ ਡੇਰੇ ਵਾਲੇ ਨੂੰ ਮਾਫ ਕੀਤਾ, ਉਸ ਤੋਂ ਬਾਅਦ ਜਥੇਦਾਰ ਦੇ ਪੁਤਲੇ ਸਾੜੇ ਗਏ ਪ੍ਰਕਰਮਾਂ ਦੇ ਵਿੱਚ ਇਕੱਠੇ ਕਰਕੇ, ਤੇ ਉਹ ਮਾਨ ਮਰਿਆਦਾ ਸੀ? ਸੋ ਇਹ ਚੀਜ਼ਾਂ ਨੂੰ ਅਸੀਂ ਕੁੱਜੇ ਚ ਮਤਲਬ ਬੰਦ ਕਰਨਾ ਹੈ, ਇਹਦਾ ਪਸਾਰ ਨਹੀਂ ਕਰਨਾ। ਇਸੇ ਕਰਕੇ ਤਾਂ ਈਸਾਈ ਭਾਈਚਾਰਾ ਕਹਿੰਦਾ ਹੈ ਕਿ ਸਾਡਾ ਇੱਕ ਈਸਾ ਸੀ, ਅਸੀਂ ਵਿਸ਼ਵ ਤੇ ਰਾਜ ਕਰ ਲਿਆ, ਤੇ ਤੁਹਾਡੇ ਤਾਂ ਈਸਿਆਂ ਦੀ ਕਮੀ ਘੱਟ ਨਹੀਂ। ਜਿੰਨੀ ਕੁਰਬਾਨੀ ਸਿੱਖ ਪੰਥ ਦੇ ਵਿੱਚ ਹੈ, ਇੰਨੀ ਤਾਂ ਕਿਤੇ ਵੀ ਨਹੀਂ। ਤੇ ਅਸੀਂ ਖੜੇ ਕਿੱਥੇ ਹਾਂ? ਬਜਾਏ ਉਹਨਾਂ ਨੂੰ ਆਪ ਸਮਝਾਓ, ਉਹਨਾਂ ਨੂੰ ਮਾਨ ਮਰਿਆਦਾ ਦੇ ਦਿਓ। ਤੇ ਜਿਹੜੇ ਦਿੱਲੀ ਵਾਲੇ ਵਿੱਚ ਬੈਠੇ ਸੀ, ਤੁਹਾਡੇ ਭਾਈਵਾਲ ਸੀ ਪਹਿਲਾਂ, ਉਹਨਾਂ ਨੂੰ ਵੀ ਪੁੱਛੋ, ਉਹ ਸਾਹਮਣੇ ਬੈਠੇ ਸੀ। ਮੇਰਾ ਖਿਆਲ ਆ ਅਜੇ ਵੀ ਜੇ ਲੱਗਦਾ ਇਹਨਾਂ ਨੂੰ ਮਾਨ ਮਰਿਆਦਾ ਦੇ ਵਿੱਚ ਕੋਈ ਮਤਲਬ ਕੁਤਾਹੀ ਹੋਈ ਹੈ, ਉਲੰਘਣਾ ਹੋਈ ਹੈ, ਤਾਂ ਕੋਈ ਮਾਨ ਮਰਿਆਦਾ ਚਾਰਟ ਬਣਾ ਕੇ ਦੇ ਦੇਣਾ ਚਾਹੀਦਾ ਕਿ ਭਵਿੱਖ ਦੇ ਵਿੱਚ ਭਾਈ ਸਾਡੀ ਮਰਿਆਦਾ ਇਹ ਹੈ, ਇਹਦੇ ਮੁਤਾਬਕ ਕਰੋ। ਕਿੰਨਾ ਤੁਹਾਡੇ ਆਪਣੇ ਹੈ ਇਹ ਦੱਸ ਦਿਓ, ਕਿੰਨਾ ਰਾਗਮਾਲਾ ਦਾ ਕਿੰਨਾ ਪੰਗਾ ਪੈਂਦਾ ਰਿਹਾ ਹੈ, ਉਹ ਤੁਸੀਂ ਠੀਕ ਕਰ ਲਈ।
ਜੀ,
ਤੁਸੀਂ 328 ਸਰੂਪ ਜਿਹੜੇ ਗੁੰਮ ਹੋਏ ਨੇ ਕਥਿਤ ਰੂਪ ਦੇ ਵਿੱਚ, ਉਹਨਾਂ ਦਾ ਮਸਲਾ ਹੱਲ ਕਰ ਲਿਆ। ਜਿਹੜੇ ਤੁਹਾਡੇ ਆਪਣੇ ਹੱਥ ਦੇ ਵਿੱਚ ਹੈ, ਕੀ ਤੁਸੀਂ ਉਹਨਾਂ ਨੂੰ ਸੰਤੁਸ਼ਟ ਕਰ ਲਿਆ? ਜਿਹੜੇ ਤੁਹਾਡੇ ਕੋਲੇ ਸਵਾਲ ਚੁੱਕਦੇ ਹੈ, ਕੀ ਤੁਸੀਂ ਉਹਨਾਂ ਨੂੰ ਨਾਲ ਏਕਾ ਕਰ ਲਿਆ? ਜਿਹੜੇ ਦੋ ਦੋ ਹੁਕਮਨਾਮੇ ਜਾਰੀ ਹੁੰਦੇ ਨੇ ਪ੍ਰਮੁੱਖ ਦਿਨਾਂ ਦੇ ਉੱਤੇ ਸੰਦੇਸ਼ ਸੱਚ ਕੌਮ ਨੂੰ। ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਹੈਗਾ ਇਹਦਾ ਕੋਈ ਸਰਬ ਸਾਂਝਾ ਪ੍ਰਵਾਨ ਕਰ ਦੇਣਾ ਚਾਹੀਦਾ ਤਾਂ ਕਿ ਅਗਲੀ ਵਿਧਾਨ ਬਣਾ ਦੇਣਾ ਚਾਹੀਦਾ ਤਾਂ ਕਿ ਅਗਲੇ ਵਾਰ 'ਚ ਕੋਈ ਉਲੰਘਣਾ ਨਾ ਹੋਵੇ।
ਜੀ ਤੁਸੀਂ ਜਿਵੇਂ ਤੁਸੀਂ ਕਿਹਾ ਵੀ ਸਿੱਖ ਕੌਮ ਦੀ ਬੜੀ ਵੱਡੀ ਕੁਰਬਾਨੀ ਰਹੀ ਹੈ, ਉਹਦੇ ਚੱਲਦੇ ਆਪਾਂ ਗੱਲ ਕਰਦੇ ਹਾਂ ਝਾਕੀਆਂ ਨੂੰ ਲੈ ਕੇ। ਜੋ
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।